ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਦਾ ਸਵਾਗਤ ਹੈ ਫਿਰ ਤੋਂ ਤੁਹਾਡੇ ਆਪਣੇ ਚੈਨਲ ਤੇ। ਅੱਜ ਬਹੁਤ ਹੀ ਵਧੀਆ ਕਲੈਕਸ਼ਨ ਲੈ ਕੇ ਆਏ ਹਾਂ ਜੀ। ਪ੍ਰੀਮੀਅਮ ਕੁਆਲਿਟੀ ਰਹਿਣ ਵਾਲੀ ਹੈ ਸਾਰੇ ਹੀ ਫੈਬਰਿਕਸ ਦੀ, ਬੁਟੀਕ ਸਟਾਈਲ ਫੈਬਰਿਕ ਹੋਏਗਾ। ਠੀਕ ਹੈ ਜੀ, ਬਹੁਤ ਹੀ ਪਿਆਰਾ ਜਿਹਾ ਫੈਬਰਿਕ ਲੈ ਕੇ ਆਏ ਆਪਾਂ ਸਾਰੇ। ਫਸਟ ਹੈਗਾ ਲੀਲਨ ਪ੍ਰਿੰਟ ਹੈ, ਜਿਹੜੇ ਕਿ ਤੁਸੀਂ ਬਹੁਤ ਜ਼ਿਆਦਾ ਪਸੰਦ ਕਰ ਰਹੇ ਹੋ। ਤਾਂ ਅੱਜ ਇਸ ਵਿੱਚ ਨਵੇਂ ਐਡ ਹੋਏ ਆ ਪ੍ਰਿੰਟ, ਤੁਸੀਂ ਦੇਖ ਸਕਦੇ ਹੋ। ਕਲਰਸ ਬਹੁਤ ਅੱਛੇ ਨੇ, ਸਿੰਪਲ ਸੋਬਰ ਸਰਦਾਰੀ ਜੀ ਲੁੱਕ ਵਾਲੇ ਹੈਗੇ ਆ। ਬਾਕੀ ਅਗਰ ਕੋਈ ਡਾਰਕ ਕਲਰ ਪਸੰਦ ਕਰਦਾ ਤਾਂ ਉਹ ਵੀ ਹੈ। ਦੇਖੋ, ਬੜੇ ਹੀ ਯੂਨੀਕ ਜਿਹੇ ਪ੍ਰਿੰਟ ਆਏ ਆ ਇਸ ਵਾਰ, ਥੋੜੇ ਹਟ ਕੇ ਆਏ ਆ ਪਹਿਲਾਂ ਨਾਲੋਂ। ਤਾਂ ਕਲਰਸ ਬਹੁਤ ਅੱਛੇ ਆ ਇਸ ਵਿੱਚ, ਤੁਸੀਂ ਦੇਖ ਸਕਦੇ ਹੋ ਕਲਰਸ। ਜਿਹੜਾ ਵੀ ਤੁਹਾਨੂੰ ਪਸੰਦ ਹੈ, ਪਲੀਜ਼ ਜਲਦੀ ਸਕਰੀਨਸ਼ਾਟ ਲੈ ਲੈਣਾ ਤੇ ਜਲਦੀ ਆਰਡਰ ਪਲੇਸ ਕਰ ਦੇਣਾ, ਕਿਉਂਕਿ ਤੁਹਾਨੂੰ ਪਤਾ ਬਹੁਤ ਜਲਦੀ ਸੋਲਡ ਆਊਟ ਹੋ ਜਾਂਦੇ ਆ। ਫਿਰ ਮੈਨੂੰ ਤੁਹਾਨੂੰ ਕਹਿਣਾ ਪੈਂਦਾ ਜੀ ਹੈ ਨਹੀਂ ਗੇ, ਖਤਮ ਹੈ, ਸੋਲਡ ਆਊਟ ਜੀ। ਸੋ ਇਸ ਲਈ ਜਲਦੀ ਜਲਦੀ ਆਰਡਰ ਦੇ ਦਿਆ ਕਰੋ। ਨੈਕਸਟ ਹੈਗਾ, ਦੇਖੋ, ਬਹੁਤ ਹੀ ਸੋਹਣਾ ਵਰਕ ਵਾਲਾ ਫੈਬਰਿਕ ਹੈ, ਜੋਰਜਟ ਦਾ, ਵਿਦ ਦੁਪੱਟਾ ਹੈਗਾ। ਆਲ ਓਵਰ ਫੈਬਰਿਕ ਰਹਿਣ ਵਾਲਾ ਹੈਗਾ, ਨਾਲ ਦੁਪੱਟਾ ਹੈ, ਦੁਪੱਟੇ ਤੇ ਵੀ ਵਰਕ ਕੀਤਾ ਹੋਇਆ, ਬੜਾ ਹੀ ਸੋਹਣਾ ਮਲਟੀ ਜੇ ਸ਼ੇਡਸ ਵਾਲਾ ਵਰਕ ਕੀਤਾ ਹੋਇਆ, ਬਹੁਤ ਹੀ ਸੋਹਣਾ ਹੈਂਡ ਵਰਕ ਕੀਤਾ ਹੋਇਆ। ਹੁਣ ਜਿਹੜੇ ਤੁਹਾਨੂੰ ਮੈਂ ਫੈਬਰਿਕ ਦਿਖਾ ਰਹੀ ਹਾਂ, ਸਾਰੇ ਹੀ ਹੈਂਡ ਵਰਕ ਵਾਲੇ ਹੈ ਜੀ, ਬਹੁਤ ਹੀ ਸੋਹਣੇ। ਦੇਖੋ, ਸ਼ਿਫੋਨ ਦੀ ਕਲੈਕਸ਼ਨ ਦੇ ਉੱਤੇ ਬਹੁਤ ਹੀ ਜ਼ਿਆਦਾ ਬਰੀਕੀ ਨਾਲ ਵਰਕ ਕੀਤਾ ਹੋਇਆ ਹੈਗਾ। ਪਰ ਮੀਟਰ ਦੇ ਅਕੋਰਡਿੰਗ ਇਹ ਸਾਰੇ ਫੈਬਰਿਕ ਰਹਿਣ ਵਾਲੇ ਨੇ ਜੋ ਅੱਗੇ ਆਏਗੇ। ਪਰ ਮੀਟਰ ਮਤਲਬ 900 ਪਰ ਮੀਟਰ, 1000 ਪਰ ਮੀਟਰ, ਇਸ ਤਰ੍ਹਾਂ ਦੇ ਹੈਗੇ ਆ ਜੀ। ਪ੍ਰੀਮੀਅਮ ਕੁਆਲਿਟੀ ਦੇ ਰਹਿਣ ਵਾਲੇ ਨੇ, ਸਾਰੇ ਵਰਕ ਵਾਲੇ ਨੇ। ਦੇਖੋ ਤੁਸੀਂ, ਹੈਂਡ ਵਰਕ ਕੀਤਾ ਹੋਇਆ ਸਭ ਦੇ ਉੱਤੇ। ਆਹ ਦੇਖੋ, ਔਰਗੈਂਜ਼ਾ ਦੇ ਉੱਤੇ ਕਿੰਨੀ ਬਰੀਕੀ ਨਾਲ ਵਰਕ ਕੀਤਾ ਹੋਇਆ। ਬਹੁਤ ਹੀ ਸੋਹਣੇ ਕਲਰ ਚਾਰਟ ਹੈ ਇਸ ਵਿੱਚ, ਲਾਈਟ ਜਿਹੇ ਸ਼ੇਡ ਗਰਮੀਆਂ ਲਈ, summer collection ਦੇ ਲਈ ਬੈਸਟ ਆਪਸ਼ਨ ਆ। ਨੈਕਸਟ ਦੇਖੋ, ਕਲਰਸ ਕਿੰਨੇ ਸੋਹਣੇ ਨੇ ਸਾਰੇ ਦੇ ਸਾਰੇ। ਵਰਕ ਦੇਖੋ, ਥ੍ਰੈਡ ਵਰਕ ਦੇ ਨਾਲ ਹੈਂਡ ਵਰਕ, ਕਿੰਨਾ ਪਿਆਰਾ ਵਰਕ ਕੀਤਾ ਹੋਇਆ ਹੈਗਾ, ਸ਼ੈਡੋ ਵਰਕ ਕੀਤਾ ਹੋਇਆ ਇਹ ਤੁਸੀਂ ਦੇਖ ਸਕਦੇ ਹੋ। ਪੂਰਾ ਮਤਲਬ ਬਰੀਕੀ ਨਾਲ ਵਰਕ ਕੀਤਾ ਹੋਇਆ, ਬੜੇ ਹੀ ਸੋਹਣੇ ਕਲਰ ਹੈ। ਨੈਕਸਟ ਹੈ ਕਾਟਨ ਦੇ ਵਿੱਚ। ਦੇਖੋ, ਇਸ ਦੇ ਉੱਪਰ ਵੀ ਸਿੰਗਲ ਕਲਰ ਦਾ ਉੱਪਰ ਬਹੁਤ ਸੋਹਣਾ ਵਰਕ ਆਏਗਾ। ਕਲਰਸ ਇਸ ਵਿੱਚ ਕਾਫੀ ਮਿਲ ਜਾਣਗੇ। ਪਹਿਲਾਂ ਇਹ ਵਾਲਾ ਓਨਲੀ ਵਾਈਟ ਵਿੱਚ ਆ ਰਿਹਾ ਸੀ, ਬਹੁਤ ਜ਼ਿਆਦਾ ਪਸੰਦ ਕੀਤਾ ਜਾ ਰਿਹਾ ਸੀ ਵਾਈਟ ਦੇ ਵਿੱਚ ਤੇ ਬਹੁਤ ਹੀ ਜ਼ਿਆਦਾ ਸੇਲ ਹੋਈਆਂ ਸੀ ਵਾਈਟ ਕਲਰ ਦੀਆਂ। ਬਟ ਨਾਓ ਹੁਣ ਥੋੜੇ ਕਲਰਸ ਆਪਾਂ ਐਡ ਔਨ ਕਰ ਲਏ ਆ। ਬੜੇ ਪਿਆਰੇ ਜਿਹੇ ਸ਼ੇਡ ਆ ਸਾਰੇ ਦੇ ਸਾਰੇ, ਲਾਈਟ ਐਂਡ ਡਾਰਕ। ਆ ਦੇਖੋ ਕਿੰਨਾ ਸੋਹਣਾ ਹੈ। ਬਾਕੀ ਇਸ ਦੇ ਥੱਲੇ ਲਾਈਨਿੰਗ ਦੀ ਰਿਕੁਆਇਰਮੈਂਟ ਰਹੇਗੀ, ਤੁਸੀਂ ਲਾਈਨਿੰਗ ਲਗਾਓਗੇ ਤਾਂ ਕਲਰ ਹੋਰ ਵੀ ਉੱਠ ਕੇ ਆਏਗਾ। ਦੇਖੋ ਕਿੰਨਾ ਸੋਹਣਾ ਸਕਾਈ ਸ਼ੇਡ। ਨੈਕਸਟ ਆ ਗਿਆ ਦੇਖੋ ਫੈਬਰਿਕ ਆਪਣੇ ਕੋਲ ਸ਼ਿਮਰ ਦਾ, ਲਹਿੰਗਾ ਬਣਾ ਸਕਦੇ ਹੋ, ਨਾਲ ਦੁਪੱਟਾ ਆਏਗਾ। ਇਸ ਤਰ੍ਹਾਂ ਲੁੱਕ ਹੋ ਸਕਦੀ ਹੈ ਜਿਵੇਂ ਤੁਹਾਨੂੰ ਮਾਡਲ ਦੀ ਦਿਖਾਈ ਹੈ। ਫੁੱਲ ਹੈਵੀ ਵਰਕ ਹੈ ਜੀ, ਡਾਈਏਬਲ ਫੈਬਰਿਕ ਵਾਲਾ, ਡਾਈ ਵੀ ਕਰਵਾ ਸਕਦੇ ਹੁੰਦੇ ਹੋ ਤੁਸੀਂ। ਨੈਕਸਟ ਆ ਦੇਖੋ, ਫੁੱਲ ਹੈਂਡ ਵਰਕ ਦੇ ਪੀਸਿਸ ਆ, ਕੱਟ ਦਾਣਾ ਸਿੱਪੀ ਸਭ ਵਰਕ ਕੀਤਾ ਹੋਇਆ ਇਹਦੇ ਵਿੱਚ, ਥ੍ਰੈਡ ਵਰਕ, ਕੱਟ ਦਾਣਾ ਸਿੱਪੀ, ਸੀਕੁਐਂਸ ਵਰਕ, ਸਭ ਵਰਕ ਕੀਤਾ ਹੋਇਆ, ਬਹੁਤ ਹੀ ਬਰੀਕੀ ਨਾਲ ਵਰਕ ਕੀਤਾ ਹੋਇਆ, ਕਲੋਜ਼ ਅਪ ਕਰਕੇ ਦੇਖ ਸਕਦੇ ਹੋ। ਨੈਕਸਟ ਆ ਗਈ ਆਪਣੀ ਬੈਸਟ ਕਲੈਕਸ਼ਨ, ਹਮੇਸ਼ਾ ਟ੍ਰੈਂਡ ਵਿੱਚ ਚੱਲਣ ਵਾਲੀ ਕਲੈਕਸ਼ਨ ਆ। ਇਸ ਵਿੱਚ ਕਲਰ ਨਵੇਂ ਐਡ ਹੋਏ ਨੇ। ਕਰੇਪ ਦੇ ਉੱਤੇ ਫੁੱਲ ਹੈਵੀ ਫਰੰਟ, ਜਿਵੇਂ ਸ਼ਰਟ ਬਣੇਗਾ ਨਾ, ਫੁੱਲ ਹੈਵੀ ਬਣੇਗਾ। ਫਰੰਟ ਤੇ ਵੀ ਵਰਕ ਆਏਗਾ, ਬੈਕ ਤੇ ਵੀ ਵਰਕ ਆਏਗਾ। ਨਾਲ ਜਿਹੜੀ ਬਾਟਮ ਹੈ ਤੁਸੀਂ ਪਲੇਨ ਲੈ ਸਕਦੇ ਹੈਗੇ ਹੋ ਬੇਸ ਨਾਲ ਦੀ। ਕੰਟਰਾਸਟ ਕਰਨਾ ਚਾਹੁੰਦੇ ਹੋ ਤਾਂ ਕੰਟਰਾਸਟ ਵੀ ਕਰ ਸਕਦੇ ਹੈਗੇ ਹੋ, ਇਹ ਤੁਹਾਡੀ ਚੋਇਸ ਹੋਏਗੀ। ਜਿਵੇਂ ਇਸ ਨਾਲ ਗ੍ਰੀਨ ਵੀ ਲੈ ਸਕਦੇ ਹੋ, ਮੈਜੈਂਟਾ ਵੀ ਲੈ ਸਕਦੇ ਹੋ, ਫਰੋਜ਼ੀ ਵੀ ਲੈ ਸਕਦੇ ਹੋ, ਇਹ ਤੁਹਾਡੀ ਚੋਇਸ ਹੋਏਗੀ ਫੁੱਲੀ। ਇਸ ਤਰ੍ਹਾਂ ਬਣਾ ਸਕਦੇ ਹੋ। ਨੈਕਸਟ ਇਹ ਸਾਰੇ ਜਿਹੜੇ ਤੁਹਾਨੂੰ ਮੈਂ ਫੈਬਰਿਕ ਦਿਖਾ ਰਹੀ ਹਾਂ, ਆਪਣੇ ਕੋਲ ਹਰ ਤਰ੍ਹਾਂ ਦੇ ਫੈਬਰਿਕਸ ਮਿਲ ਜਾਣਗੇ ਕਿਉਂਕਿ ਬੁਟੀਕ ਸਟਾਈਲ ਫੈਬਰਿਕ ਸਾਰੇ ਹੀ ਅਵੇਲੇਬਲ ਆ ਆਪਣੇ ਕੋਲ। ਸੋ ਜਿਨ੍ਹਾਂ ਨੂੰ ਜਿਹੜਾ ਵੀ ਪਸੰਦ ਹੈ, ਸਕਰੀਨਸ਼ਾਟ ਲੈ ਕੇ ਨੰਬਰ ਜੋ ਸਕਰੀਨ ਤੇ ਚੱਲ ਰਿਹਾ WhatsApp ਵਾਲਾ, ਉਸ ਤੇ ਮੈਸੇਜ ਕਰੋ, ਆਰਡਰ ਪਲੇਸ ਕਰੋ। No cash on delivery ਨਹੀਂ ਹੈਗੀ, ਪੇਮੈਂਟ ਐਡਵਾਂਸ 'ਚ ਹੋਏਗੀ।